ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਜੀ PCOD ਤੇ। ਮੇਰੀਆਂ ਬਹੁਤ ਭੈਣਾਂ ਦੇ ਫੋਨ ਆਉਂਦੇ ਨੇ, ਬਹੁਤ ਬੱਚੀਆਂ ਦੇ ਫੋਨ ਆਉਂਦੇ ਆ, ਕਿਉਂਕਿ PCOD ਅੱਜ ਕੱਲ੍ਹ ਜ਼ਿਆਦਾ ਹੋਈ ਪਈ ਹੈਗੀ ਹੈ। ਬਹੁਤ ਪ੍ਰੋਬਲਮ ਆਉਂਦੀ ਹੈ ਜੀ ਭੈਣਾਂ ਨੂੰ ਇਹਦੇ ਵਿੱਚ, ਕਿਉਂਕਿ ਮੋਟਾਪਾ ਆਉਣ ਲੱਗ ਜਾਂਦਾ ਹੈ, ਜੋੜਾਂ ਦੇ ਵਿੱਚ ਦਰਦ ਰਹਿਣ ਲੱਗ ਜਾਂਦਾ ਹੈ ਜੀ, ਘਬਰਾਹਟ ਹੋਣ ਲੱਗ ਜਾਂਦੀ ਹੈ, ਚੱਕਰ ਆਉਣ ਲੱਗ ਜਾਂਦੇ ਨੇ, ਡੇਟ ਦਾ ਉੱਪਰ ਨੀਚੇ ਹੋ ਜਾਣਾ, ਮਤਲਬ ਸਹੀ ਡੇਟ ਤੇ ਡੇਟ ਨਾ ਆਉਣੀ ਜੀ, ਮੰਥਲੀ ਪ੍ਰੋਬਲਮ ਜ਼ਿਆਦਾ ਹੋ ਜਾਂਦੀ ਹੈ ਇਹਦੇ ਵਿੱਚ, PCOD ਦੇ ਵਿੱਚ। ਤੇ ਇਹ ਜਾਣੀ ਕਿ ਕਾਫੀ ਰੋਗਾਂ ਨੂੰ ਸੱਦਾ ਦੇ ਕੇ ਆਉਂਦੀ ਹੈ PCOD। ਇਹਦੇ ਨਾਲ ਪਾਣੀ ਦੇ ਬੱਬਲਸ ਬਣ ਜਾਂਦੇ ਨੇ ਅੰਦਰ, ਜਿਹੜੇ ਕਿ ਬਹੁਤ ਹੀ ਆਪਾਂ ਨੂੰ ਪਰੇਸ਼ਾਨ ਕਰਦੇ ਆ, ਮੋਟਾਪਾ ਬਹੁਤ ਜ਼ਿਆਦਾ ਲਿਆਉਂਦੀ ਹੈਗੀ ਹੈ। ਤੇ ਉਹਦੇ ਵਾਸਤੇ ਅੱਜ ਆਪਾਂ ਤੁਹਾਨੂੰ ਥੋੜਾ ਜਿਹਾ ਭੈਣੋ ਛੋਟੀ ਜਿਹੀ ਘਰੇਲੂ ਨੁਸਖੇ ਦੱਸਣ ਲੱਗੇ ਆਂ। ਬਹੁਤ ਭੈਣਾਂ ਦੀ ਮੰਗ ਤੇ ਅੱਜ ਆਪਾਂ ਇਹ ਵੀਡੀਓ ਪਾਈ ਹੋਈ ਹੈ। ਰੋਜ਼ ਮੈਨੂੰ ਫੋਨ ਕਰਦੀਆਂ ਨੇ, ਮੈਡਮ ਤੁਸੀਂ PCOD ਤੇ ਜ਼ਰੂਰ ਵੀਡੀਓ ਪਾਓ। ਤੇ ਉਹਦੀ ਖਾਤਰ ਆਪਾਂ ਜਿਹੜੇ ਘਰੇਲੂ ਤੁਹਾਨੂੰ ਦੋ ਚਾਰ ਨੁਸਖੇ ਦੱਸਣ ਲੱਗੇ ਆਂ, ਤੁਸੀਂ ਉਹ ਅਪਣਾਉਣੇ ਸ਼ੁਰੂ ਕਰੋ। ਇੱਕ ਤਾਂ ਤੁਸੀਂ ਮੇਥੀ ਦਾਣਾ ਲੈਣਾ ਜੀ, ਉਹ ਰਾਤ ਨੂੰ ਇੱਕ ਚਮਚ ਤੁਸੀਂ ਪਾਣੀ 'ਚ ਭਿਉਂ ਦੇਣਾ ਹੈਗਾ। ਇੱਕ ਚਮਚ ਭਰ ਕੇ ਤੁਸੀਂ ਰਾਤ ਨੂੰ ਮੇਥੀ ਦਾਣੇ ਦਾ ਭਿਉਂ ਦਿਓ। ਸਵੇਰੇ ਉੱਠ ਕੇ ਤੁਸੀਂ ਖਾਲੀ ਪੇਟ ਪੀ ਲਓ ਉਹਨੂੰ। ਉਹਨੂੰ ਉਬਾਲ ਕੇ ਵੀ ਪੀ ਸਕਦੇ ਆਪਾਂ, ਵੈਸੇ ਵੀ ਪੀ ਸਕਦੇ ਆ, ਅਰਕ ਤਾਂ ਉਹਦਾ ਨਿਕਲ ਹੀ ਜਾਂਦਾ ਹੈਗਾ। ਜਿਹੜੀ ਮੇਥੀ ਦੇ ਦਾਣੇ ਬਚਣਗੇ, ਉਹ ਤੁਸੀਂ ਸਬਜ਼ੀ ਵਗੈਰਾ 'ਚ ਪਾ ਕੇ ਖਾ ਸਕਦੇ ਹੋ। ਇਹ ਦੋਨੇ ਚੀਜ਼ਾਂ ਤੁਹਾਨੂੰ ਬਹੁਤ ਫਾਇਦਾ ਕਰਨਗੀਆਂ। ਤੇ ਦੂਜੀ ਚੀਜ਼ ਕੀ ਹੈ ਜੀ, ਜਿਵੇਂ ਆਪਾਂ ਛੋਲੇ ਭੁਨਾ ਲੈਂਦੇ ਆ, ਠੀਕ ਹੈ ਜੀ, ਤੇ ਨਾਲ ਅੱਗੇ ਆਪਾਂ ਨੂੰ ਕੀ ਹੁੰਦਾ ਸੀ, ਮਾਵਾਂ ਆਪਣੀਆਂ ਮਤਲਬ ਛੋਲੇ ਭੁੰਨੇ ਹੋਏ ਦਿੰਦੀਆਂ ਸੀ, ਨਾਲ ਗੁੜ ਦਿੰਦੀਆਂ ਸੀ, ਉਹਨਾਂ ਦਾ ਕੋਈ ਨਾ ਕੋਈ ਰੀਜ਼ਨ ਸੀ। ਹੁਣ ਕੀ ਆ, ਹੁਣ ਆਪਾਂ ਫਾਸਟ ਫੂਡ ਖਾਣ ਲੱਗ ਗਏ ਜ਼ਿਆਦੇ ਤੇ ਆਪਾਂ ਨੂੰ ਇਹ ਦਿੱਕਤਾਂ ਜ਼ਿਆਦੇ ਹੋਣ ਲੱਗ ਗਈਆਂ। ਤੁਸੀਂ ਕੀ ਕਰਨਾ ਜੀ, ਡੇਲੀ ਤੁਸੀਂ ਇਹ ਛੋਲੇ ਤੇ ਗੁੜ ਇਹ ਚੱਬਣੋਂ ਨਾ ਹਟੋ। ਘੱਟੋ ਘੱਟ ਤੁਸੀਂ ਦੋ ਮੁੱਠੀਆਂ ਤਾਂ ਰੋਜ਼ ਦੀਆਂ ਛੋਲੇ ਚੱਬੋ ਹੀ ਚੱਬੋ ਤੇ ਥੋੜਾ ਜਿਹਾ ਗੁੜ ਤਾਂ ਇਹਦੇ ਨਾਲ ਖਾਓ ਹੀ ਖਾਓ। ਇਹ ਬਹੁਤ ਹੀ ਜ਼ਿਆਦਾ ਮਤਲਬ ਇਹਦੇ ਵਿੱਚ PCOD ਦੇ ਵਿੱਚ ਬਹੁਤ ਹੀ ਜ਼ਿਆਦਾ ਕਾਰਗਰ ਸਿੱਧ ਹੋਇਆ ਹੈ। ਅਗਰ ਕਿਸੇ ਨੂੰ PCOD ਹੋਈ ਆ, ਉਹਨਾਂ ਨੇ ਇਹ ਚੀਜ਼ ਖਾਧੀ ਹੈ ਤਾਂ ਉਹਨਾਂ ਨੂੰ ਕਾਫੀ ਰਿਲੀਫ ਮਿਲਿਆ ਹੈਗਾ। ਤੇ ਇੱਕ ਤੁਸੀਂ ਕੀ ਕਰਨਾ ਜੀ, ਸ਼ੂਗਰ ਦੀ ਮਾਤਰਾ ਘਟਾ ਦਿਓ। ਮਿੱਠਾ ਨਹੀਂ ਪੀਣਾ ਹੈਗਾ, ਮਿੱਠੇ ਦੀ ਮਾਤਰਾ ਘਟਾਓ। ਜਦੋਂ ਸ਼ੂਗਰ ਲੈਵਲ ਬਾਰਡਰ ਤੇ ਆ ਜਾਂਦਾ ਜੀ, ਉਦੋਂ ਇਹ ਬਿਮਾਰੀਆਂ ਆਪਾਂ ਨੂੰ ਜ਼ਿਆਦਾ ਤਕਲੀਫ ਦਿੰਦੀਆਂ ਨੇ, ਜ਼ਿਆਦਾ ਭੱਜ ਭੱਜ ਕੇ ਆਪਣੇ ਨੇੜੇ ਆਉਂਦੀਆਂ ਨੇ ਤੇ ਹੋਰ ਬਿਮਾਰੀਆਂ ਨੂੰ ਵੀ ਸੱਦਾ ਦੇ ਕੇ ਆਉਂਦੀਆਂ ਨੇ। ਇਹ ਤੁਸੀਂ ਇਹਨੂੰ ਮਿੱਠੇ ਨੂੰ ਪੀਣਾ ਬੰਦ ਕਰੋ। ਹਰੀਆਂ ਸਬਜ਼ੀਆਂ ਖਾਇਆ ਕਰੋ ਜ਼ਿਆਦਾ। ਹਰੀਆਂ ਸਬਜ਼ੀਆਂ ਦਾ ਤੁਸੀਂ ਸੂਪ ਬਣਾ ਲਿਆ ਕਰੋ, ਜਿਵੇਂ ਕਿ ਲੌਕੀ, ਘੀਆ, ਤੋਰੀ, ਸਾਰਾ ਕੁਝ ਹੁੰਦਾ ਹੈਗਾ। ਇਹਨੂੰ ਆਪਾਂ ਨੇ ਕੀ ਕਰਨਾ ਹੈ ਜੀ, ਇਹਨੂੰ ਤੁਸੀਂ ਪਾਣੀ ਦੇ ਵਿੱਚ ਉਬਾਲ ਲਓ, ਇਹਦਾ ਸੂਪ ਤਿਆਰ ਕਰ ਲਓ। ਜਿਹੜਾ ਇਹਦਾ ਗੁੱਦਾ ਜਿਹਾ ਬਚਦਾ ਹੈਗਾ, ਉਹ ਤੁਸੀਂ ਰੋਟੀ 'ਚ ਬਣਾ ਕੇ ਤੇ ਖਾ ਲਓ, ਰੋਟੀ ਪਕਾ ਲਓ, ਯਾਨੀ ਕਿ ਮਤਲਬ ਸਬਜ਼ੀ ਵਾਲੀ ਨੂੰ ਤੁਸੀਂ ਰੋਟੀ ਬਣਾ ਕੇ ਦਹੀਂ ਨਾਲ ਖਾ ਸਕਦੇ ਹੋ। ਇਹਦੇ ਨਾਲ ਕਾਫੀ ਰਿਲੀਫ ਮਿਲਦਾ ਜੀ। ਯਾਨੀ ਕਿ ਮਲਟੀ ਵਿਟਾਮਿਨ, ਮਿਨਰਲ, ਇਹ ਚੀਜ਼ਾਂ ਆਪਾਂ ਨੂੰ ਉਸ ਟਾਈਮ ਤੇ ਖਾਣੀਆਂ ਬਹੁਤ ਜ਼ਿਆਦਾ ਜ਼ਰੂਰੀ ਹੈ ਜਦੋਂ ਆਪਾਂ ਨੂੰ PCOD ਹੋ ਗਈ। ਇਹਨਾਂ ਚੀਜ਼ਾਂ ਦੀ ਸਾਰੀਆਂ ਦੀ ਉਸ ਟਾਈਮ ਤੇ ਘਾਟ ਹੋ ਜਾਂਦੀ ਹੈ। ਲੰਮੇ ਲੰਮੇ ਸਾਹ ਖਿੱਚਿਆ ਕਰੋ, ਯੋਗਾ ਕਰਿਆ ਕਰੋ, ਯੋਗਾ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ ਜੀ ਇਹਨੂੰ। ਖੱਟੀਆਂ ਚੀਜ਼ਾਂ ਘੱਟ ਕਰ ਦਿਓ, ਮਿੱਠਾ ਬੰਦ ਕਰ ਦਿਓ। ਜ਼ਿਆਦਾ ਤੁਸੀਂ ਜਿਹੜੀ ਦਹੀਂ ਵਗੈਰਾ ਖਾਣੀ ਹੈਗੀ ਆ, 11 ਵਜੇ ਤੋਂ ਪਹਿਲਾਂ ਪਹਿਲਾਂ ਖਾਓ। ਲੱਸੀ ਵਗੈਰਾ ਪੀਣੀ ਹੈ ਤਾਂ ਤੁਸੀਂ 11 ਵਜੇ ਤੋਂ ਪਹਿਲਾਂ ਪਹਿਲਾਂ ਪੀਓ। ਬਲੈਕ ਕੌਫੀ ਤੁਸੀਂ ਲੈ ਸਕਦੇ ਹੋ ਜੀ ਸਵੇਰੇ, ਜਿਵੇਂ ਅਗਰ ਤੁਸੀਂ ਚਾਹ ਤੋਂ ਬਿਨਾਂ ਉੱਠ ਨਹੀਂ ਸਕਦੀਆਂ ਭੈਣੋ, ਜੇ ਤੁਸੀਂ ਮਤਲਬ ਕਈਆਂ ਨੂੰ ਚਾਹ ਤੋਂ ਬਿਨਾਂ ਕਹਿ ਦਿੰਦੇ ਆ ਵੀ ਸਾਡਾ ਸਰੀਰ ਨਹੀਂ ਬਣਦਾ, ਸਾਨੂੰ ਹੁੰਦਾ ਤਾਂ ਕੁਝ ਵੀ ਨਹੀਂ ਉਹ, ਪਰ ਉਹ ਕੀ ਹੈ ਨਾ, ਮਤਲਬ ਆਦਤ ਬਣੀ ਹੁੰਦੀ ਆ ਆਪਾਂ ਨੂੰ। ਫਿਰ ਆਪਾਂ ਨੇ ਕੀ ਕਰਨਾ ਹੈ ਜੀ, 8 ਕੁ ਵਜੇ ਜਿਵੇਂ ਇੱਕ ਕੱਪ ਕੌਫੀ ਦਾ ਲੈ ਲਿਆ, ਇੱਕ ਕੱਪ ਪਾਣੀ ਦਾ ਉਬਾਲੋ ਤੁਸੀਂ, ਤੇ ਉਹਦੇ ਵਿੱਚ ਤੁਸੀਂ ਜਦੋਂ ਪਾਣੀ ਨੂੰ ਉਬਾਲਾ ਆ ਗਿਆ ਨਾ, ਉਦੋਂ ਤੁਸੀਂ ਕੌਫੀ ਦੇ ਵਿੱਚ ਪਾਉਣਾ, ਨਾ ਕਿ ਤੁਸੀਂ ਉਹਦੇ ਪਾਣੀ ਦੇ ਉਬਲਦੇ ਦੇ ਵਿੱਚ ਪਾਉਣੀ ਹੈਗੀ ਹੈ। ਤੁਸੀਂ ਕੱਪ ਦੇ ਵਿੱਚ ਇੱਕ ਚਮਚਾ ਕੌਫੀ ਦਾ ਪਾਓ ਜੀ ਤੇ ਪਾਣੀ ਉਬਾਲ ਲਓ, ਪਾਣੀ ਉਹਦੇ ਵਿੱਚ ਪਾ ਲਓ ਤੁਸੀਂ ਆਪਣੇ ਕੱਪ ਦੇ ਵਿੱਚ, ਤੇ ਉਹ ਬਲੈਕ ਕੌਫੀ ਤਿਆਰ ਹੋ ਜੂਗੀ ਤੇ ਉਹ ਤੁਸੀਂ ਪੀਣੀ ਸਟਾਰਟ ਕਰੋ। ਅਗਰ ਫਿਰ ਵੀ ਤੁਹਾਨੂੰ ਕੋਈ ਜ਼ਰੂਰਤ ਪੈਂਦੀ ਹੈਗੀ ਹੈ, ਤੁਸੀਂ ਮਤਲਬ ਤੁਹਾਨੂੰ ਲੱਗਦਾ ਵੀ ਅਸੀਂ ਇੰਨਾ ਕੁਝ ਕਰਨ ਦੇ ਬਾਵਜੂਦ ਵੀ ਹਜੇ ਅਸੀਂ ਰਿਲੀਫ ਨਹੀਂ ਫੀਲ ਕਰ ਰਹੀਆਂ, ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਮੇਰਾ ਨੰਬਰ ਹੈ ਜੀ 86198 74463, 86198 74463। ਇਹ ਮੇਰਾ ਵੀਡੀਓ ਤੇ ਵੀ ਚੱਲ ਰਿਹਾ ਹੁੰਦਾ। ਵੀਡੀਓ ਤੇ ਕਈ ਵਾਰੀ ਲੋਕ ਮੇਰੇ ਨਾਲ ਇਸ ਤਰ੍ਹਾਂ ਵੀ ਕਰਦੇ, ਵੀਡੀਓ ਮੇਰੀ ਚੱਲਦੀ ਹੁੰਦੀ ਹੈ, ਨੰਬਰ ਆਪਦਾ ਪਾ ਦਿੰਦੇ ਜੀ। ਮੈਨੂੰ ਲੋਕ ਦੱਸਦੇ ਆ, ਕਹਿ ਦਿੰਦੇ ਆ, "ਦੀਦੀ, ਤੁਹਾਡੇ ਵੀਡੀਓ ਤੇ ਆਹ ਨੰਬਰ ਚੱਲ ਰਿਹਾ ਸੀਗਾ।" ਇਸ ਕਰਕੇ ਹੁਣ ਮੈਂ ਬੋਲਣਾ ਜ਼ਿਆਦਾ ਵਧੀਆ ਸਮਝਿਆ ਵੀ ਮੈਂ ਆਪਦਾ ਨੰਬਰ ਵਿੱਚ ਬੋਲ ਦਿਆਂ, 86198 74463। ਇਸ ਨੰਬਰ ਤੇ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਅਗਰ ਤੁਹਾਨੂੰ ਕੋਈ ਦਵਾਈ ਦੀ ਜ਼ਰੂਰਤ ਹੈ ਤਾਂ ਤੁਸੀਂ ਮੇਰੇ ਕੋਲੋਂ ਦਵਾਈ ਵੀ ਆਨਲਾਈਨ ਮੰਗਵਾ ਸਕਦੇ ਹੋ ਜੀ, PCOD ਦੀ, ਜਾਂ ਲਕੋਰੀਆ ਹੋ ਗਿਆ, ਜਾਂ ਕਿਸੇ ਭੈਣ ਦੇ ਬੱਚਾ ਨਹੀਂ ਹੋ ਰਿਹਾ, ਹਨਾ, ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਹੋਵੇ ਤਾਂ ਦਵਾਈ ਆਪਣੇ ਕੋਲੋਂ ਸਾਰੀ ਮਿਲਦੀ ਹੈ। ਮੌਸਮ ਦੇ ਅਕੋਰਡਿੰਗ ਜਿਵੇਂ ਅਕੜੇਵਾਂ ਹੋਣ ਲੱਗ ਜਾਂਦਾ ਹੈ, ਜਕੜਨ ਹੋਣ ਲੱਗ ਜਾਂਦੀ ਹੈ, ਜੋੜਾਂ ਦੇ ਵਿੱਚ ਦਰਦ ਹੋਣ ਲੱਗ ਜਾਂਦਾ, ਸਰੀਰ ਆਪਣਾ ਕੰਮ ਨਹੀਂ ਕਰਦਾ ਹੈਗਾ ਤੇ ਆਪਣੇ ਮਤਲਬ ਹਲਕਾ ਨਹੀਂ ਲੱਗਦਾ ਹੈਗਾ ਆਪਾਂ ਨੂੰ, RA factor ਕਿਸੇ ਨੂੰ ਹੋ ਗਿਆ, ਯੂਰਿਕ ਐਸਿਡ ਹੋ ਗਿਆ ਜੀ, ਉਹਦੀ ਖਾਤਰ ਵੀ ਆਪਾਂ ਇੱਕ ਦਵਾਈ ਤਿਆਰ ਕੀਤੀ ਹੈ, ਜਿਹੜੀ ਕਿ ਰਾਤ ਨੂੰ ਆਪਾਂ ਇੱਕ ਚਮਚੀ ਪਾਣੀ ਦੇ ਵਿੱਚ ਉਬਾਲ ਕੇ ਪੀਣੀ ਹੈ ਤੇ ਆਪਣਾ ਸਰੀਰ 7 ਕੁ ਦਿਨਾਂ ਦੇ ਵਿੱਚ ਖੁੱਲਣ ਲੱਗ ਜਾਂਦਾ ਜੀ। ਯਾਨੀ ਕਿ ਹਫ਼ਤਾ ਲੱਗਦਾ ਦਵਾਈ ਨੂੰ ਅੰਦਰ ਆਪਣੇ ਖੂਨ ਦੇ ਵਿੱਚ ਰਮਦਿਆਂ ਤੇ ਠੀਕ ਹੋ ਜਾਂਦਾ ਹੈ। ਅਗਰ ਕਿਸੇ ਨੂੰ ਨੀਂਦ ਨਹੀਂ ਆਉਂਦੀ, ਡਿਪਰੈਸ਼ਨ ਹੋ ਗਿਆ, ਸਰੀਰ ਕੰਮ ਨਹੀਂ ਕਰ ਰਿਹਾ, ਆਪਣਾ ਸਿਰ ਦੁਖਣ ਲੱਗ ਗਿਆ ਜੀ, ਜਾਂ ਆਪਾਂ ਨੂੰ ਚੈਨ ਨਹੀਂ ਪੈਂਦੀ, ਤਾਂ ਉਹਦੀ ਖਾਤਰ ਵੀ ਆਪਾਂ ਜੜੀਆਂ ਬੂਟੀਆਂ ਤੋਂ ਦਵਾਈ ਤਿਆਰ ਕੀਤੀ ਹੈ ਜੀ, ਪੱਤੀ ਤਿਆਰ ਕੀਤੀ ਹੈ। ਉਹ ਵੀ ਆਪਾਂ ਇੱਕ ਪੁੜੀ ਜੀ ਪਾਣੀ ਦੇ ਵਿੱਚ ਉਬਾਲ ਕੇ ਪੀਣੀ ਹੈਗੀ ਹੈ, ਜਿਹੜੀ ਕਿ ਆਪਣੇ ਸਟ੍ਰੈਸ ਨੂੰ ਦੂਰ ਕਰੂਗੀ ਤੇ ਆਪਣੇ ਮਤਲਬ ਕਿ ਦਿਮਾਗ ਨੂੰ ਸੈੱਟ ਰੱਖੂਗੀ, ਆਪਣੀ ਜਿਹੜੀ ਡਿਪਰੈਸ਼ਨ ਆ ਉਹਨੂੰ ਦੂਰ ਕਰੂਗੀ, ਟੈਨਸ਼ਨਾਂ ਖਤਮ ਕਰੂਗੀ ਤੇ ਆਪਾਂ ਨੂੰ ਰਿਲੈਕਸ ਦਵਾਊਗੀ। ਤੇ ਬਾਕੀ ਅਗਰ ਤੁਸੀਂ ਕੋਈ ਵਧੇਰੇ ਜਾਣਕਾਰੀ ਲੈਣੀ ਹੋਵੇ ਤਾਂ ਆਪਣਾ ਨੰਬਰ ਚੱਲ ਹੀ ਰਿਹਾ ਜੀ, 86198 74463, ਉਹ ਤੇ ਤੁਸੀਂ ਗੱਲ ਕਰ ਸਕਦੇ ਹੋ। 9 ਵਜੇ ਆਪਾਂ YouTube ਤੋਂ ਲਾਈਵ ਹੁੰਨੇ ਆ ਜੀ ਡੇਲੀ, ਤੁਸੀਂ ਲਾਈਵ ਦੇ ਵਿੱਚ ਆ ਸਕਦੇ ਹੋ Health Harbal 213 ਤੋਂ। ਠੀਕ ਹੈ ਜੀ, ਆਪਣੇ ਪੇਜ ਨੂੰ ਫੋਲੋ ਕਰਕੇ ਰੱਖੋ Health Harbal 213 ਤੇ YouTube ਵੀ Health Harbal 213 ਜੀ ਸਬਸਕ੍ਰਾਈਬ ਕਰਕੇ ਰੱਖੋ। Instagram ਵੀ ਆਪਣਾ Health Harbal 213 ਜੀ, ਇਹਨੂੰ ਵੀ ਤੁਸੀਂ ਫੋਲੋ ਕਰ ਸਕਦੇ ਹੋ। ਕੋਈ ਵੀ ਜਾਣਕਾਰੀ ਲੈਣੀ ਹੈ ਤਾਂ ਤੁਸੀਂ ਮੇਰੇ ਨਾਲ ਗੱਲ ਕਰ ਸਕਦੇ ਹੋ। ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ, ਧੰਨਵਾਦ।